ਲੈ ਬਈ ਇਧਰੋਂ ਹੁਣ ਆਹ ਬੱਚਾ ਉਡਾਉਣੇ ਆ ਜੀ, ਦੱਸਿਓ ਕਮੈਂਟ ਕਰਕੇ ਕਿਵੇਂ ਦਾ ਬੱਚਾ। ਉਹ ਯਾਰ ਮੈਂ ਰੱਤੇ ਫੁੰਝੇ ਵਾਲੇ ਦਾ ਵੱਡਾ ਬੱਚਾ ਬਾਹਰ ਕੱਢਿਆ, ਮੈਂ ਛਤਰੀ ਤੇ ਲਾਉਣੇ। ਹਾਂ ਇਕੱਲਾ ਹੀ ਆ, ਦੂਜਿਆਂ ਨੇ ਨਹੀਂ ਬਹਿਣਾ। ਇੱਧਰ ਮਿੱਤਰੋ ਪੱਠੇ ਲੈਣ ਆਏ ਸੀਗੇ ਬਾਗ ਚੋਂ, ਤੇ ਬਾਗ 'ਚ ਤਾਂ ਪਾਣੀ ਖਲੋਤਾ ਆ ਬਈ। ਉਹ ਭੈਣ ਦਾ ਯਾਰ ਜਿਹੜਾ ਛਤਰੀ ਤੇ ਨਹੀਂ ਆਇਆ ਸੀਗਾ, ਤੜਕੇ 12 ਵਜੇ ਦਾ ਲੱਗਿਆ ਜੀ ਹੁਣ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬੂਤਰ ਸਾਰੇ ਬਾਈਆਂ ਦੇ ਘੈਂਟ ਹੋਣਗੇ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ ਵੀ ਬਹੁਤ ਦਿਨਾਂ ਬਾਅਦ। ਤੇ ਬਾਕੀ ਰਾਤ ਕੱਲ ਬਈ ਮੀਂਹ ਪਿਆ, ਚੈੱਕ ਕਰ ਲਓ ਤੁਸੀਂ ਮਾਹੌਲ ਆਸੇ ਪਾਸੇ ਦਾ, ਠੀਕ ਹੈ ਜੀ। ਤੇ ਸੋ ਆਪਣੇ ਕਬੂਤਰ ਵੀ ਬਹੁਤ ਇਹਨਾਂ 'ਚ ਡਿਫਰੈਂਸ ਆਇਆ, ਠੀਕ ਹੈ ਜੀ। ਪਿਛਲੇ ਵਲੌਗ ਕੱਲ ਮੈਂ ਪਿਛਲਾ ਵਲੌਗ ਅਪਲੋਡ ਕੀਤਾ ਸੀ, ਅੱਜ ਦੇ ਵਲੌਗ 'ਚ ਬਈ ਨੇ ਨਵੇਂ ਜਾਨਵਰ ਵੀ ਵਿਖਾਵਾਂਗੇ ਜਿਹੜੇ ਬੱਚੇ ਨਿਕਲੇ ਆ, ਠੀਕ ਹੈ ਜੀ। ਛਤਰੀਆਂ ਤੇ ਬਿਠਾਵਾਂਗੇ ਤੇ ਉਡਾਵਾਂਗੇ ਵੀ ਇੱਕ ਅੱਧੇ ਨੂੰ, ਠੀਕ ਹੈ ਜੀ। ਤੇ ਇੱਧਰ ਪਹਿਲਾਂ ਤਾਂ ਉਹ ਚੈੱਕ ਕਰ ਲਓ ਬੱਚੇ, ਉਹਨਾਂ ਨੂੰ ਬਾਹਰ ਕੱਢਦੇ ਆ, ਬਾਹਰ ਵਿਖਾਉਣੇ, ਸ਼ੌਂਕ ਕਰਾਉਣੇ ਆ। ਤੇ ਇੱਧਰ ਕਬੂਤਰੀ ਨੇ ਦੁਬਾਰਾ ਆਂਡੇ ਲਾ ਲਏ ਜੀ, ਉਹ ਕਬੂਤਰ ਨਾਲ ਰਲ ਕੇ ਆ, ਕਾਲੀ ਪੂਛ ਵਾਲੇ ਨਾਲ ਤੇ ਰੱਤੀ ਪੂਛ ਵਾਲੇ ਨਾਲ, ਦੋਨਾਂ ਨੇ ਰਲ ਕੇ ਲਾਤੀ ਕਬੂਤਰੀ ਤੇ ਆਂਡੇ ਵੀ ਲਾ ਲਏ। ਦੋਨੇ ਕਬੂਤਰ ਚੰਗੇ ਆ, ਠੀਕ ਹੈ ਜੀ। ਐਤਕੀ ਮਿਕਸ ਕਢਾ ਲੈਣ ਦੋ, ਇਦੋਂ ਮੁੜ ਕੇ ਬਸ ਫਿਰ ਨਹੀਂ ਕਢਾਉਂਦੇ, ਠੀਕ ਹੈ ਜੀ। ਤੇ ਉਧਰ ਜਿਹੜੀ ਪਿਛਲੇ ਚ ਮੈਂ ਵੀਡੀਓ ਮਤਲਬ ਕਬੂਤਰੀ ਵਿਖਾਈ ਸੀ ਵੀ ਇਹ ਕਬੂਤਰ ਹੈ ਕਿ ਕਬੂਤਰੀ, ਉਹਨੂੰ ਆਂਡੇ ਲਾਏ ਨੂੰ ਅੱਜ 10 ਦਿਨ ਹੋ ਗਿਆ, ਉਹਨੇ ਵੀ ਆਂਡੇ ਲਾ ਤੇ ਉਹ ਕਬੂਤਰੀ ਸੀਗੀ, ਠੀਕ ਆ ਬਈ। ਤੇ ਜਿਹੜਾ ਇਦੋਂ ਪਹਿਲਾਂ ਵਲੌਗ ਆਇਆ ਉਹ ਪੁਰਾਣਾ ਵਲੌਗ ਸੀ, ਠੀਕ ਆ ਮੇਰੇ ਵੀਰੋ। ਤੇ ਅੱਜ ਜਮਾ ਫਰੈਸ਼ ਨਿਊ ਵਲੌਗ ਬਣਾਉਣ ਲੱਗਿਆ, 4 ਜੂਨ ਅੱਜ ਤੇ 5 ਜੂਨ ਨੂੰ ਵਲੌਗ ਆਊਗਾ, ਠੀਕ ਆ ਮੇਰੇ ਵੀਰੋ। ਬਾਕੀ ਓਕੇ ਦੀਆਂ ਰਿਪੋਰਟਾਂ ਏ। ਇਧਰੋਂ ਆ ਦੋ ਬੱਚੇ ਬਾਹਰ ਕੱਢਦੇ ਆ ਤੇ ਦੋ ਕੀ ਚਾਰੇ ਕੱਢਦੇ ਆ ਤੇ ਇੱਕ ਨੂੰ ਉਡਾਵਾਂਗੇ, ਤਿੰਨਾਂ ਨੂੰ ਛਤਰੀ ਤੇ ਲਾਵਾਂਗੇ, ਠੀਕ ਹੈ ਜੀ। ਉਧਰਲੇ ਖੁੱਡੇ 'ਚ ਵੀ ਇੱਕ ਬੱਚਾ ਕੱਢਦੇ ਆ ਬਾਹਰ ਚੰਗੋ, ਠੀਕ ਹੈ ਮੇਰੇ ਵੀਰੋ। ਤੇ ਫਿਰ ਤੁਹਾਨੂੰ ਵਿਖਾਉਣੇ ਆ ਬੱਚੇ ਬੁੱਚਿਆਂ ਦੇ, ਸ਼ੌਂਕ ਕਰਾਉਣੇ ਆ ਬਾਹਰ ਚੱਲ ਕੇ ਸਾਰਿਆਂ ਦੇ। ਹਾਂਜੀ ਬਈ, ਉਸ ਖੁੱਡੇ ਵਾਲੇ ਤਾਂ ਕੱਢਤੇ ਛਤਰੀ ਤੇ ਉਹਰੇ, ਤੇ ਉਡਾਉਣ ਵਾਲੇ ਰਹਿ ਗਏ ਆ। ਤੇ ਇਧਰੋਂ ਵੀ ਇੱਕ ਬੱਚਾ ਹੈਗਾ, ਉਹ ਵੀ ਕੱਢ ਦਈਏ ਬਾਹਰ, ਉਹ ਬੈਠਾ ਚਿੱਟਾ ਜਮਾਂ ਸਫੇਦ, ਠੀਕ ਹੈ ਜੀ। ਤੇ ਬਾਕੀ ਇੱਧਰ ਯਾਰ ਇੱਕ ਕਬੂਤਰ ਉੱਡ ਗਿਆ ਯਾਰ ਬਈ, ਠੀਕ ਹੈ ਜੀ, ਕਾਲੀ ਪੂਛ ਵਾਲਾ ਦੂਜਾ ਜਿਹੜਾ ਬੱਚਾ ਆਇਆ ਸੀਗਾ ਆਪਾਂ ਬਾਈ ਤੋਂ ਲਿਆਂਦਾ ਸੀ ਸੰਦੀਪ ਤੋਂ। ਉਹ ਯਾਰ ਨਾ ਮੁੰਡਾ ਆਇਆ ਇੱਥੇ ਆਪਣਾ ਦਵਿੰਦਰ ਹੈ, ਵਾਹਵਾ ਉਮਰ ਦਾ, ਠੀਕ ਹੈ ਜੀ, ਕਬੂਤਰਬਾਜ਼ ਖਿਡਾਰੀ, ਉਹ ਵੀ ਬਾਜ਼ੀਆਂ ਬੂਜ਼ੀਆਂ ਛੱਡਦਾ। ਉਹਨੂੰ ਕਿਤੇ ਪਤਾ ਨਹੀਂ ਸੀ ਵੀ ਇਹ ਅੱਡੇ ਲੱਗੇ ਕਿ ਨਹੀਂ, ਉਹਨੇ ਕੁੜੀ ਨੂੰ ਬਾਹਰ ਹੀ ਛੱਡਤਾ, ਉਹ ਬਾਹਰੋਂ ਟੱਪ ਗਿਆ ਯਾਰ, ਠੀਕ ਹੈ ਬਈ। ਪਿੰਡ 'ਚ ਵੀ ਹੈ ਨਹੀਂ, ਆਸੇ ਪਾਸੇ ਵੀ ਹੈ ਨਹੀਂ, ਪਤਾ ਨਹੀਂ ਕਿਹੜੇ ਪਾਸੇ ਗਿਆ। ਤੇ ਬਾਕੀ ਜੇ ਬਾਈਆਂ ਨੂੰ ਮਿਲਦਾ ਹੈ ਤਾਂ ਆਪਣੇ ਪਿੰਡ ਦੇ ਵਲੌਗ ਵਲੂਗ ਵੇਖਦੇ ਆ ਤਾਂ ਪੁੱਠਾ ਕਰ ਦਿਓ, ਠੀਕ ਆ। ਵੇਖਿਆ ਹੀ ਹੋਣਾ ਪਿਛਲੇ ਵਲੌਗਾਂ 'ਚ ਕਬੂਤਰ ਤੁਸੀਂ, ਠੀਕ ਹੈ ਜੀ। ਉਹ ਯਾਰ ਮੈਂ ਰੱਤੇ ਫੁੰਝੇ ਵਾਲੇ ਦਾ ਵੱਡਾ ਬੱਚਾ ਬਾਹਰ ਕੱਢਿਆ, ਮੈਂ ਛਤਰੀ ਤੇ ਲਾਉਣੇ ਬਿਠਾ ਦਿੰਨੇ ਆ, ਉਹ ਪਤੰਦਰ ਡਰ ਕੇ ਤੇ ਉਹ ਜਾ ਕੇ ਬਹਿ ਗਿਆ ਚੁਬਾਰੇ ਤੇ, ਠੀਕ ਹੈ ਜੀ। ਤੇ ਇਹਨੂੰ ਦੁਬਾਰਾ ਪੁੱਠਾ ਸੱਦਦੇ ਆ। ਤੇ ਇਧਰੋਂ ਇੱਕ ਬੱਚਾ ਹੋਰ ਉਡਾਉਣੇ ਆ, ਉਹ ਯਾਰ ਕਮਜ਼ੋਰਾ ਘੱਟ ਹੀ ਉੱਡਦਾ ਉਹ, 10 ਪਰ ਸਾਫ਼ ਹੀ ਹੋ ਕੇ ਉੱਡਣਾ ਉਹਨੇ, ਠੀਕ ਹੈ ਜੀ। ਤੇ ਇਧਰੋਂ ਇੱਕ ਬੱਚਾ ਹੋਰ ਉਡਾਉਣੇ ਆਪਾਂ। ਲੈ ਬਈ ਇਧਰੋਂ ਹੁਣ ਆਹ ਬੱਚਾ ਉਡਾਉਣੇ ਆ ਜੀ, ਦੱਸਿਓ ਕਮੈਂਟ ਕਰਕੇ ਕਿਵੇਂ ਦਾ ਬੱਚਾ ਇਹ, ਠੀਕ ਹੈ ਜੀ। ਤੇ ਆਪਣੇ ਕੰਮ ਦਾ ਹੈਗਾ, ਰੰਗ ਲਾਊ ਕਿ ਨਹੀਂ ਲਾਉਂਦਾ, ਇਹਨੂੰ ਛੱਡੀਏ ਕੇਰਾਂ, ਠੀਕ ਹੈ। ਚੱਲ ਕੇਰਾਂ, ਅੱਜ ਪਹਿਲੀ ਉਡਾਈ ਜਾਂਦੀ, ਕੀ ਕਹਿੰਦੇ ਆ। ਇੱਕ ਦਿਨ ਪਹਿਲਾਂ ਉਡਾਇਆ ਸੀਗਾ, ਡੇਢ ਘੰਟਾ ਉੱਡ ਕੇ ਬਹਿ ਗਿਆ ਸੀ। ਤੇ ਅੱਜ ਵੇਹਨੇ ਕਿੰਨਾ ਚਿਰ ਉੱਡਦਾ। ਠੰਡਾ ਹੀ ਆ ਮੌਸਮ ਕੇਰਾਂ ਦਾ, ਠੀਕ ਆ। ਬੱਦਲਬਾਈ ਹੈਗੀ ਆ, ਮੌਸਮ ਤਾਂ ਅੱਜ ਠੰਡਾ ਹੀ ਆ। 2-3 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਟੈਂਪਰੇਚਰ 'ਚ ਬਹੁਤ ਫਰਕ ਹੈ, ਠੀਕ ਹੈ ਜੀ। ਤੇ ਕੇਰਾਂ ਗੇਟ ਗੁੱਟ ਲਾ ਦਈਏ ਤੇ ਫਿਰ ਬੱਚੇ ਵਿਖਾ ਦਿੰਨੇ ਆ ਤੇ ਫਿਰ ਪੱਠੇ ਕੁਤਰਨੇ ਆ, ਉਹ ਕੁਤਰ ਲਈਏ ਕੇਰਾਂ, ਠੀਕ ਹੈ ਮੇਰੇ ਵੀਰੋ। ਆਹ ਚੈੱਕ ਕਰੋ ਭਾਈ ਆਪਣੇ ਨਵੇਂ ਬੱਚੇ, ਠੀਕ ਹੈ ਜੀ। ਤੇ ਦੱਸਿਓ ਕਿਵੇਂ ਆ। ਆਹ ਰੰਗ ਪਹਿਲੀ ਵਾਰੀ ਕੱਢਿਆ, ਤੁਹਾਨੂੰ ਰੰਗ ਵਿਖਾ ਦਈਏ, ਠੀਕ ਹੈ ਜੀ। ਜਮਾ ਲਾਲ ਗੂੜਾ ਸੀ ਜਦੋਂ ਖੁੱਡੇ ਦੇ ਅੰਦਰ ਸੀ, ਠੀਕ ਹੈ ਜੀ। ਤੇ ਸਾਫ ਹੋ ਗਏ ਨੇ, ਆਪਦੇ ਪਿਓ ਵਾਂਗੂ ਹੀ ਬਣ ਜਾਣਾ। ਤੇ ਆਹ ਤਾਂ ਜਮੇ ਪਿਓ ਵਾਂਗੂ ਬੱਚਾ ਕੱਢਿਆ, ਚੈੱਕ ਕਰ ਲਓ ਉੱਤੋਂ ਬੱਚੇ, ਠੀਕ ਹੈ ਜੀ। ਆਹ ਬੱਚੇ ਕੱਢੇ ਐਤਕੀ ਇਹਨਾਂ ਨੇ। ਹਾਂ, ਇਕੱਲਾ ਹੀ ਆ, ਦੂਜਿਆਂ ਨੇ ਨਹੀਂ ਬਹਿਣਾ, ਦੱਸੀ ਮਾੜਾ ਜਿਹਾ। ਤੇ ਇੱਧਰ ਆਪਾਂ ਜੀ ਵੱਡੀ ਬੱਕਰੀ ਲੈ ਆਂਦੀ ਹੈ, ਕਾਫੀ ਦਿਨ ਹੋ ਗਏ ਲਿਆਂਦੀਆਂ ਨੂੰ, ਕਿਉਂਕਿ ਬਲੌਗ ਆਪਾਂ ਲਗਭਗ 10 ਤੋਂ 14 ਦਿਨ ਹੀ ਹੋ ਗਏ, 14-15 ਦਿਨ ਬਲੌਗ ਬਣਾਇਆ ਨਹੀਂ। ਪੁਰਾਣਾ ਬਲੌਗ ਪਿਆ ਸੀ, ਇਹ ਤੋਂ ਪਹਿਲਾਂ ਉਹ ਚੜਾਇਆ ਸੀ। ਤੇ ਆ ਬੱਕਰੀ ਸੂਣ ਵਾਲੀ ਹੈ ਜੀ, I hope ਵੀ ਦੋ ਪਟੋਰੇ ਦਊਗੀ, ਮਹੀਨੇ ਡੇਢ ਮਹੀਨੇ ਤੱਕ ਸੂ ਪੈਣਾ, ਠੀਕ ਹੈ ਜੀ। ਤੇ ਬੱਚਾ ਆਪਣਾ ਉੱਡਦਾ ਫਿਰਦਾ ਇੱਥੇ ਜੇ ਸੀ, ਵਿਖਾ ਦਿੰਦੇ ਹਾਂ ਦੁਬਾਰਾ। ਯਾਰ ਕਿੱਧਰ ਗਿਆ? ਇੱਕ ਤਾਂ ਨਾ ਨੀਵਾਂ ਆ ਰਿਹਾ, ਇਹ ਐਂ ਉੱਡਦਾ ਮੇਰੇ ਵੀਰੋ, ਐਂ ਚੰਦਰਾ ਬਲੱਡ ਉੱਡਦਾ, ਇਹ ਐਂ ਐਂ ਰੰਗ ਲਾਉਂਦਾ ਉੱਡ ਉੱਡ ਕੇ, ਐਂ ਉੱਡਣਾ ਇਹਨੇ, ਠੀਕ ਹੈ ਜੀ। ਨੀਵਾਂ ਨੀਵਾਂ ਹੀ ਉੱਡਦਾ ਉਦੋਂ ਦਾ, ਐਂ ਫਿਰਦਾ ਵਾ, ਬਹਿ ਗਿਆ ਬਹਿ ਗਿਆ, ਪਰ ਬਹਿੰਦਾ ਨਹੀਂ। ਇੱਧਰ ਆਹ ਦੇਖ ਲਓ ਆਪਣੇ ਉਰਲਾ ਰੱਤੇ ਫੰਜੇ ਵਾਲੇ ਦੇ ਬੱਚੇ, ਉਰਲਾ ਤਾਂ ਜਮਾ ਆਪਦੇ ਪਿਓ ਤੇ ਗਿਆ ਹੈ ਕਹਿੰਦੇ ਮੇਰੇ ਵੀਰੋ। ਹਾਂਜੀ ਬਈ, ਤੇ ਛਤਰੀ ਆਪਾਂ ਲਾਤੀ ਕੋਠੇ ਤੇ, ਠੀਕ ਹੈ ਜੀ। ਆ ਰਿਹਾ ਜੀ ਪਿਜਨ ਆਪਣਾ, ਇਹ ਆ ਰਿਹਾ, ਆ ਗਿਆ, ਆ ਗਿਆ, ਆ ਗਿਆ। ਛਤਰੀ ਤੇ ਬਹਿਣ ਨੂੰ ਹੀ ਫਿਰਦਾ, ਪਰ ਇਹ ਨੀਵਾਂ ਨੀਵਾਂ ਹੋ ਕੇ ਐਂ ਉੱਡਦਾ ਇਹ, ਮਤਲਬ ਬੈਠੂਗਾ ਅੱਜ ਤਾਂ। ਦੂਜੀ ਉਡਾਈ ਯਾਰ, ਡੇਢ ਕੁ ਘੰਟਾ ਹੋ ਗਿਆ। ਬਹਿ ਜਾ, ਬਹਿ ਜਾ, ਛਤਰੀ ਤੇ, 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 ਛਤਰੀ। ਉਹ ਬਹਿ ਜਾਣ ਦਿੰਦੀ ਭੈਣ ਦੇ ਖਸਮ ਦੀ ਏ ਤੇਰੇ ਬਾਪੂ ਨੂੰ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲੇ ਸੀ ਪੱਠੇ ਲੈਣ ਆਪਾਂ ਬਾਗ ਚੋਂ ਮਨੀਤ ਕੇ, ਦਾਤਰੀਆਂ ਦੂਤਰੀਆਂ ਉੱਥੇ ਹੀ ਪਈਆਂ। ਤੇ Kabootar ਆਪਣਾ ਬੱਚਾ ਆਣ ਕੇ ਬਹਿ ਗਿਆ ਜੀ, ਹੋ ਰਿਹਾ 8:30, ਠੀਕ ਹੈ ਜੀ, 8:30 ਤੋਂ 8:40 ਤੇ 6 ਕੁ ਵਜੇ ਦਾ ਉਡਾਇਆ ਸੀ। ਇੱਥੋਂ ਹਿਸਾਬ ਲਾ ਲਓ ਕਿੰਨੇ ਕੁ ਟਾਈਮ ਉੱਡ ਉੱਡ ਗਿਆ, ਠੀਕ ਹੈ ਜੀ। ਪਹਿਲੀ ਉਡਾਈ। ਇੱਧਰ ਮਿੱਤਰੋ ਪੱਠੇ ਲੈਣ ਆਏ ਸੀਗੇ ਬਾਗ ਚੋਂ, ਤੇ ਬਾਗ 'ਚ ਤਾਂ ਪਾਣੀ ਖਲੋਤਾ ਆ। ਹੁਣ ਵਾਪਸ ਚੱਲਦੇ ਆ ਘਰਾਂ ਨੂੰ, ਚੱਪਲਾਂ ਹੱਥ 'ਚ ਹੈ। ਤੇ ਬਾਗ ਦੇ ਵਿੱਚ ਆਪਾਂ ਹੋ ਗਏ ਮਿੱਤਰੋ ਗਾਇਬ, ਆਹ ਕੀ ਕਹਿੰਦੇ ਉਲਝ ਗਏ, ਠੀਕ ਹੈ ਜੀ। ਤੇ ਚੱਲਦੇ ਆ ਜੰਗਲ ਚੋਂ ਬਾਹਰ ਨਿਕਲਦੇ ਆ ਜੀ। ਕਿਆ ਬਾਤਾਂ ਨੇ, ਜੰਗਲ ਜੰਗਲ ਜੰਗਲ।
ਚਲੋ ਚਲੋ ਬਾਬੇ, ਉਹ ਕੱਲ੍ਹ ਤਰ੍ਹਾਂ ਫਿਰ ਮੌਸਮ ਖਰਾਬ ਹੋ ਚੁੱਕਿਆ ਜੀ। ਇਧਰੋਂ ਬੱਦਲ ਫਿਰ ਆ ਗਿਆ ਚੜ੍ਹ ਕੇ। ਇੱਧਰਲਾ ਬੱਦਲ ਦਾ ਮੀਂਹ ਜ਼ਰੂਰ ਆਉਂਦਾ ਹੁੰਦਾ ਜੀ, ਇਹ ਸਾਡੀ ਨਿਸ਼ਾਨੀ ਆ, ਠੀਕ ਹੈ ਜੀ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ। ਯਾਰ ਉਂਗਲ ਤੇ ਛਾਲਾ ਹੋਇਆ ਜੀ, ਬੜਾ ਦਰਦ ਕਰ ਰਿਹਾ ਯਾਰ, ਭਾਵੇਂ ਮੁੱਚੀ ਜਾਂਦੀ ਉਂਗਲ, ਪਤਾ ਕੀ ਚੱਕਰ ਆ। ਚੱਲ ਛੱਡੋ। ਰੱਤਾ ਆਪਣਾ ਆਣ ਕੇ ਬਹਿ ਗਿਆ, ਦੂਜਾ ਚੌਬਰ ਛਤਰੀ ਤੇ ਆਣ ਕੇ ਬਹਿ ਗਿਆ, ਠੀਕ ਹੈ ਜੀ। 2 ਘੰਟੇ ਉੱਡਿਆ ਮਸਾਂ ਖਿੱਚ ਧੂ ਕੇ, ਦੂਜੀ ਲਾਈ, ਇੱਕ ਵਾਰੀ ਪਹਿਲਾਂ ਉਡਾਇਆ ਸੀ ਆਪਾਂ, ਠੀਕ ਹੈ ਜੀ। ਚੱਲ ਕੋਈ ਨਾ, ਜਿੰਨਾ ਚਿਰ ਉੱਡਿਆ ਸ਼ੇਰ ਵਾਧੂ ਆ, ਹੌਲੀ ਹੌਲੀ ਆਪਾਂ ਇਹਨੂੰ ਪੂਰਾ ਡਾਊਨ ਲਾ ਲਿਆ ਕਰਾਂਗੇ, ਠੀਕ ਹੈ ਜੀ। ਜਦੋਂ ਪੂਰਾ ਉੱਡਣ ਲੱਗ ਗਿਆ ਉਦੋਂ ਤੁਹਾਨੂੰ ਵਿਖਾਵਾਂਗੇ। ਤੇ ਬਾਕੀ ਕਿਹੜਾ ਹੁਣ ਤਾਂ ਕੀ ਪੂਰਾ ਉੱਡਣਾ ਪੈਂਦਾ ਯਾਰ, ਦੂਜੇ ਦਿਨ ਤਾਂ ਮੀਂਹ ਆ ਜਾਂਦਾ, ਦਿਨ ਲੱਗਦੇ ਨਹੀਂ ਕੈੜੇ ਵੀ ਜਿਹੜਾ ਕਬੂਤਰਾਂ ਦਾ ਜ਼ੋਰ ਪਰਖਿਆ ਜਾਵੇ। ਹੁਣ ਤਾਂ ਬਸ ਦੂਸਰਾ ਵਾਲਾ ਕੰਮ ਰਹਿ ਜਾਣਾ, ਐਤਕੀ ਮੀਂਹ ਬਹੁਤ ਦੱਸੀ ਜਾਂਦੇ ਆ, ਠੀਕ ਹੈ ਜੀ। ਬਾਜੀ ਤਾਂ ਫਿਰ ਅਗਲੇ ਸਾਲ ਹੀ ਛੱਡਾਂਗੇ ਕਹਿਰ ਦੀ, ਚੰਗਾ ਜੀ। ਤੇ ਵਾ ਹੁਣ ਲਾਈਏ ਛਤਰੀਆਂ ਤੇ ਕਬੂਤਰਾਂ ਨੂੰ ਕਰੀਏ ਖੁੱਡਿਆਂ ਦੇ ਅੰਦਰ। ਛਤਰੀ ਲਾ ਲਈ ਆਪਾਂ ਤੇ ਆਹ ਹਿਸਾਬ ਠੀਕ ਆ, ਅੱਗੇ ਤਾਂ ਜਾਨਵਰ ਉੱਡ ਜਾਂਦੇ ਜਮਾਂ ਜਦੋਂ ਥੱਲੇ ਰੱਖਦੇ ਸੀ ਛਤਰੀ, ਠੀਕ ਹੈ ਜੀ। ਖੁੱਡੇ ਦਾ ਗੇਟ ਕੋਲੇ ਆਣ ਕੇ ਖੋਲ ਲਾਂਗੇ, ਪਰ ਖੋਲ ਹੀ ਦਿੰਨੇ ਆ, ਮਿੰਟ 'ਚ ਤਾਂ ਛਤਰੀ ਇੱਥੇ ਲਿਆਉਣੀ ਆ। ਮੌਕੇ ਦੀਆਂ ਰਿਪੋਰਟਾਂ ਨੇ। ਬੱਚਾ ਅੰਦਰ ਕਰ ਦਈਏ ਫਿਰ, ਇੱਕ ਰਹਿ ਗਿਆ, ਉਹ ਵੀ ਕਿਸੇ ਹਿਸਾਬ ਨਾਲ ਅੰਦਰ ਕਰਾਂਗੇ। ਛਤਰੀ ਤੇ ਅਜੇ ਪ੍ਰੋਪਰ ਨਹੀਂ ਲੱਗਿਆ, ਉਹਨੂੰ ਛਤਰੀ ਤੇ ਬੰਨਿਆ ਕਰਾਂਗੇ ਛਾਤਰੀ ਤੇ। ਬਾਕੀ ਓਕੇ ਆ। ਇੱਕ ਰਹਿ ਗਿਆ, ਇੱਕ ਤਾਂ ਉਹ ਗੱਜਦਾ ਹੀ ਆਉਂਦਾ ਕਰਮਾਂ ਵਾਲਾ। ਉਹ ਪੁੱਤ ਤੂੰ ਉੱਡ ਗਿਆ, ਫਿਰ Kabootar ਉੱਡ ਗਿਆ, ਬਹਿ ਗਿਆ ਹੋਵੇ, ਬਹੁਤ ਹੀ ਚੰਗੀ ਗੱਲ ਹੈ, ਨਹੀਂ ਤਾਂ ਕੱਲ੍ਹ ਤਰ੍ਹਾਂ ਮੀਂਹ 'ਚ ਭਿਜਾਊਗਾ ਆਪਾਂ ਨੂੰ। ਕੱਲ੍ਹ ਮੀਂਹ 'ਚ ਭਿੱਜ ਗਏ ਸੀ, ਨਵਾਂ Kabootar ਫੜਦੇ ਫੜਦੇ ਹੀ ਜੀ। ਹਾਂ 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 ਹਾਂ, ਮੈਂ ਛਤਰੀ ਫੜਦਾ ਪੁੱਤ, ਤੈਨੂੰ ਕੁਝ ਨਹੀਂ ਕਹਿੰਦਾ ਮੇਰੀ ਪਿਆਰੀ ਧੀ, ਸੋਹਣਾ ਬੁੱਗਾ ਮਿਲਾ ਖੰਦ ਮਿੱਠੀ, ਤੈਨੂੰ ਦੱਸ ਮੈਂ ਕੀ ਕਹਿਣਾ ਹੈ, ਤੁਹਾਡੇ 'ਚ ਤਾਂ ਮੇਰੀ ਜਾਨ ਵੱਸਦੀ ਏ। ਚਲੋ ਇਹਨਾਂ ਨੂੰ ਲਾਈਏ ਖੁੱਡਿਆਂ 'ਚ ਕਰੀਏ ਜੀ। ਬਈ ਲਾ ਲਏ Kabootar, ਦੂਜਾ ਵੀ ਲਾ ਲਿਆ ਜੀ, ਛਤਰੀ ਪਰਲੇ ਪਾਸੇ ਰੱਖ ਲਈ ਆ, ਬੜਾ ਔਖਾ ਲਾਇਆ। ਰੱਤਾ ਯਾਰ ਭੈਣ ਚੋ ਉੱਡ ਜਾਂਦਾ ਸੀ, ਫਿਰ ਬਿਠਾਉਂਦਾ, ਫਿਰ ਉੱਡ ਜਾਂਦਾ ਸੀ, ਬਹੁਤ ਬੁਰੇ ਹਾਲ ਕਰਤੇ ਜੀ ਇਹਨੇ Kabootar ਨੇ। ਚਲੋ ਹੁਣ ਖੁੱਡੇ ਚਲਾਉਣੇ, ਘੱਟੋ ਘੱਟ 3 ਘੰਟੇ ਹੋ ਗਏ ਯਾਰ ਲਾਉਂਦੇ ਨੂੰ, 11 ਵਜੇ ਲੱਗਿਆ ਸੀ ਤੇ 3:30 ਦਾ ਟਾਈਮ ਹੋ ਗਿਆ। ਤੇ ਫਿਰ ਮੈਂ ਉੱਤਲੇ ਚੁਬਾਰੇ ਤੇ ਬਹਿ ਗਿਆ ਜਾ ਕੇ, ਉੱਥੇ ਛਤਰੀ ਲੈ ਕੇ ਬੈਠਾ ਰਿਹਾ, ਬੈਠਾ ਰਿਹਾ, ਫਿਰ ਆਵੇ ਚੁਬਾਰੇ ਤੇ ਬਹਿ ਕੇ ਫਿਰ ਮੁੜ ਜਾ ਕਰੇ, ਆਵੇ ਮੁੜ ਜਾ ਕਰੇ, ਆਵੇ। ਫਿਰ ਮੈਂ ਛਤਰੀ ਲਾ ਲਈ, ਛਤਰੀ ਤੇ ਆ ਗਿਆ ਤੀਜੀ ਗੇੜ ਸਿੱਧਾ ਫਿਰ ਜੀ। ਯਾਰ ਬਈ ਮੈਂ ਤੜਕੇ ਦਾ ਆ ਗਿਆ ਬਈ ਯਾਰ ਨਾ, ਅੱਜ ਨਾ ਵਾਪਸ ਕਰਾਤੀ ਬੱਚੇ ਜੇ ਨਾ ਛਤਰੀ ਤੇ ਆ ਜਾਂਦਾ, ਖੁੱਡੇ 'ਚ ਲੈ ਜਾਂਦਾ, ਖੁੱਡੇ 'ਚ ਟੇਢਾ ਕਰਦਾ ਤਾਂ ਨਹੀਂ ਥੱਲੇ ਆਉਂਦਾ, ਠੀਕ ਹੈ ਜੀ। ਜਿਉਂ ਛਤਰੀ ਥੱਲੇ ਨੂੰ ਕਰ ਦੇਣਾ ਫਿਰ ਉੱਡ ਜਾਂਦਾ। ਘੱਟੋ ਘੱਟ ਯਾਰ 12 ਵਜੇ ਦਾ ਮੱਥਾ ਮਾਰਨ ਲੱਗਿਆ, 5 ਵੱਜ ਗਏ, ਪਰ ਅਜੇ ਤੱਕ ਛਤਰੀ ਤੇ ਆ ਜਾਂਦਾ, ਖੁੱਡੇ 'ਚ ਨਹੀਂ ਗਿਆ Kabootar. ਤੇ ਉੱਤੋਂ ਤੁਸੀਂ ਮੌਸਮ ਦਾ ਹਾਲ ਦੇਖ ਲਓ, 3-4 ਵਾਰੀ ਮੀਂਹ ਪੈ ਕੇ ਹਟ ਗਿਆ ਆ। ਇਹ ਤੋਂ ਪਹਿਲਾਂ ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਫਿਰ ਬੱਚੇ ਨੂੰ ਮੈਂ ਕਿਹਾ ਐਂ ਸੀ ਯਾਰ ਫੋਨ ਭੇਜੂਗਾ ਮੀਂਹ 'ਚ, ਤੇ ਬੱਚੇ ਨੂੰ ਤਾੜ ਦਈਏ। ਭੈਣ ਦਾ ਯਾਰ ਨੇ ਵੀ ਬਹੁਤ ਧੱਕਾ ਛੱਡਿਆ, ਧੰਨ ਮੈਂ ਆ ਜਿਹੜਾ ਉਦੋਂ ਦਾ ਇਹਦੇ ਮਗਰ ਭੱਜਿਆ ਫਿਰਦਾ, ਕਦੇ ਚੁਬਾਰੇ ਤੇ ਚੜ੍ਹ, ਕਦੇ ਥੱਲੇ, ਕਦੇ ਚੁਬਾਰੇ ਤੇ ਚੜ੍ਹ, ਕਦੇ ਖੁੱਡੇ ਕੋਲੇ, ਬੁਰਾ ਹਾਲ ਹੈ ਬਈ। ਉਹ ਭੈਣ ਦਾ ਯਾਰ ਜਿਹੜਾ ਛਤਰੀ ਤੇ ਨਹੀਂ ਆਇਆ ਸੀਗਾ। ਤੜਕੇ 12 ਵਜੇ ਦਾ ਲੱਗਿਆ ਜੀ, ਹੁਣ ਝਪੱਟ ਮਾਰ ਕੇ ਫੜਿਆ ਬੜਾ ਔਖਾ ਹੋ ਕੇ, ਠੀਕ ਹੈ ਜੀ। ਆਵਾਜ਼ ਬਦਲਾਤੀ, ਸਮਝ ਨਹੀਂ ਲੱਗਦਾ ਕੀ ਬੋਲਦੇ ਆ। ਬੜਾ ਹੀ ਔਖਾ ਹੋ ਕੇ ਫੜਿਆ ਬਈ ਯਾਰ ਇਹਨੂੰ, ਆ Kabootar ਨੂੰ। ਅੱਜ ਬਹਿ ਜਾ ਬਹਿ ਜਾ ਕਰਾਤੇ, ਅੱਜ ਤੋਂ ਬਾਅਦ ਨਹੀਂ ਛੱਡਦੇ। ਕੰਨਾਂ ਨੂੰ ਹੱਥ ਲੱਗ ਗਏ, ਛਤਰੀ ਤੇ ਬੰਨ੍ਹ ਕੇ ਪੂਰੀ ਚੰਗੀ ਤਰ੍ਹਾਂ ਗਜਾ ਕੇ ਛੱਡਾਂਗੇ। ਬੜਾ ਚੰਦਰਾ ਬਲੱਡ ਇਹ। ਹਾਂਜੀ ਮੇਰੇ ਵੀਰੋ, ਆਹ ਖੁੱਡੇ ਵਾਲਿਆਂ ਨੂੰ ਦਾਣੇ ਪਾ ਦਿੱਤੇ ਸੀ ਤੇ ਆਹ ਖੁੱਡੇ ਵਾਲੇ ਰਹਿ ਗਏ ਸੀ, ਵਿੱਚ ਮੀਂਹ ਆ ਗਿਆ ਸੀ ਤੇ ਤਾਂ ਕਰਕੇ। ਓਹੋ, ਆਹ ਦੇਖੋ ਯਾਰ, ਬੱਦਲ ਜਿਹਾ ਉਵੇਂ ਘੁੰਮਦਾ ਫਿਰਦਾ, ਮਾੜਾ ਜਿਹਾ ਪਾ ਕੇ ਜਿਵੇਂ ਝੜੀ ਜਿਹੀ ਨਹੀਂ ਲਾਉਂਦਾ ਹੁੰਦਾ, ਉਵੇਂ ਲਾ ਕੇ ਤੇ ਫਿਰ ਬੰਦ ਹੋ ਜਾਂਦਾ ਤੇ ਫਿਰ ਮੀਂਹ ਆ ਜਾਂਦਾ। ਐਂ ਚੱਲੀ ਜਾਂਦਾ ਸਿਸਟਮ ਕੱਲ੍ਹ ਦਾ, ਅੱਜ ਤੜਕੇ ਦਾ ਹੀ ਮਤਲਬ ਕੱਲ੍ਹ ਦਾ ਤਾਂ ਕੱਲ੍ਹ ਦਾ ਫੁੱਲ ਮੀਂਹ ਸੀ ਇਸ ਵੇਲੇ ਨੂੰ। ਤੇ ਮੀਂਹ ਤਾਂ ਰਾਤ ਨੂੰ I hope ਵੀ ਆਊਗਾ, ਵੈਦਰ ਦੱਸੀ ਜਾਂਦਾ। ਉਹ ਪੈ ਕੋਲੀ ਟੇਢੀ ਹੋਈ ਸੀ, ਚਲੋ ਕੋਈ ਨਾ। ਲਓ ਜੀ, ਪਾ ਦਈਏ ਦਾਣੇ। ਕਿਆ ਬਾਤਾਂ ਨੇ। ਲਓ ਵੀ ਭਰਤਾ, ਛਕੋ ਮਿੱਤਰੋ, ਭਰ ਲਓ ਪੋਟੇ। ਬਾਕੀ ਲਾ ਦਈਏ ਗੇਟ, ਓਕੇ ਦੀਆਂ ਰਿਪੋਰਟਾਂ ਨੇ। ਮਿਲਦੇ ਹਾਂ ਕੱਲ੍ਹ ਨੂੰ। ਮੇਰੇ ਵੀਰੋ, ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਐਂਡ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਦਾ ਕੀਮਤੀ ਸਮਾਂ ਕੱਢ ਕੇ ਆਪਣਾ ਵਲੌਗ ਵੇਖਣ ਲਈ ਆਏ ਆ, ਤੇ make sure like, share, comment ਜ਼ਰੂਰ ਕਰਿਓ।